ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਸੁਖਪਾਲ ਸਿੰਘ, ਡਿਜੀਟਲ ਸੋਲਰ ਭੀਖੀ। ਅੱਜ ਪਹੁੰਚਿਆ ਪਿੰਡ ਨੰਗਲ ਖੁਰਦ, ਜ਼ਿਲ੍ਹਾ Mansa. ਤੁਹਾਨੂੰ ਦਿਖਾਉਂਦੇ ਇੱਕ 7.5 HP ਦਾ ਪੰਪ ਲਾਇਆ ਆ। ਇਸ ਟਾਈਮ ਚੱਲ ਰਿਹਾ, 2:40 ਮਿੰਟ ਹੋ ਚੁੱਕੇ ਨੇ। ਸ਼ਾਨਦਾਰ ਪ੍ਰੈਸ਼ਰ ਦੇਖੋ। ਇਸ ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹੋ ਤੇ ਅਸੀਂ ਤੁਹਾਨੂੰ ਇਸ ਮੋਟਰ ਦੀ ਡਿਟੇਲ ਬਾਰੇ ਜਾਣਕਾਰੀ ਦੇਵਾਂਗੇ। ਆ ਹੈਗਾ ਜੀ hot dip material, heavy structure ਹੈ, ਐਂਟੀ ਥੈਫਟ ਨਟ ਬੋਲਟ ਲੱਗਿਆ ਹੋਇਆ ਤੇ ਕਿਸਾਨ ਸਾਹਮਣੇ ਆ ਰਹੇ ਨੇ, ਉਹਨਾਂ ਦੇ ਅਸੀਂ ਖੇਤ ਦੇ ਵਿੱਚ ਲਾਈ ਹੈ। ਬਿਲਕੁਲ ਨੰਗਲ ਖੁਰਦ ਦੇ ਦੁੱਲੇਵਾਲ ਦੇ ਦੁੱਲੋਵਾਲ ਪਿੰਡ ਦੇ ਬਿਲਕੁਲ ਨਾਲ ਹੈ। ਆਓ ਤੁਹਾਨੂੰ ਇਹ ਦਿਖਾਉਂਦੇ ਹਾਂ ਡਰਾਈਵ। GPS ready drive ਹੈ, ਜਿਹੜੀ ਮੋਬਾਈਲ 'ਤੇ ਔਨ ਆਫ ਹੁੰਦੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਕੈਮਰੇ ਨੂੰ ਕਲੋਜ਼ ਕਰਕੇ ਅਸੀਂ ਹੁਣ ਤੁਹਾਨੂੰ ਡਰਾਈਵ ਵੀ ਦਿਖਾਵਾਂਗੇ। ਓਸਵਾਲ ਕੰਪਨੀ ਦੀ ਡਰਾਈਵ ਲੱਗੀ ਹੈ। ਹਲਕੀ ਹਲਕੀ ਬੱਦਲਵਾਈ ਹੈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਬੱਦਲਾਂ 'ਚ ਵੀ ਬਹੁਤ ਵਧੀਆ ਸ਼ਾਨਦਾਰ ਪ੍ਰੈਸ਼ਰ ਨਾਲ ਮੋਟਰ ਚੱਲ ਰਹੀ ਹੈ। ਆਹ ਦੇਖੋ ਡਰਾਈਵ। ਕਿਸਾਨ ਭਰਾਵੋ, ਤੁਸੀਂ ਖੇਤਾਂ ਦੇ ਵਿੱਚ INVT ਜਾਂ ਹੋਰ ਕੰਪਨੀ ਦੀਆਂ ਡਰਾਈਵਾਂ ਤੁਸੀਂ ਵਰਤਦੇ ਹੋ, ਉਹ ਕਦੇ ਵੀ ਮੋਬਾਈਲ 'ਤੇ ਜਾਂ GPS ready ਨਹੀਂ ਹੁੰਦੀਆਂ ਬਹੁਤੀਆਂ। ਮੋਸਟਲੀ ਇਹ ਰੇਟ ਇਫੈਕਟਿਵ ਹੋਣ ਕਰਕੇ ਇਹ ਕੋਈ ਵੀ ਡੀਲਰ ਲਾਉਂਦਾ ਨਹੀਂ ਹੈ ਮਹਿੰਗੀ ਨੂੰ। ਇਸ ਕਰਕੇ ਜਿੰਨਾ ਵੀ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸਪੈਸ਼ਲ ਤਕਨੀਕ ਦੀਆਂ ਸੋਲਰ ਮੋਟਰਾਂ ਲਗਵਾਉਣੀਆਂ ਹੋਣ ਜਾਂ ਸੋਲਰ ਮੋਟਰ ਬਾਰੇ ਜਾਣਕਾਰੀ ਲੈਣੀ ਹੋਵੇ, ਤਾਂ ਉਹ ਸਾਡੀ ਕੰਪਨੀ ਦੇ ਦਫ਼ਤਰ ਡਿਜੀਟਲ ਸੋਲਰ ਭੀਖੀ, ਸੁਨਾਮ ਰੋਡ, ਨਹਿਰ ਦੇ ਬਿਲਕੁਲ ਪੁਲ ਦੇ ਨਾਲ ਸਾਡਾ ਦਫ਼ਤਰ ਹੈ। ਉੱਥੇ ਆ ਕੇ ਤੁਸੀਂ ਸਪੈਸ਼ਲ ਤਕਨੀਕ ਦੀਆਂ ਸੋਲਰ ਮੋਟਰਾਂ ਲਗਵਾ ਸਕਦੇ ਹੋ। ਕਿਸਾਨ ਭਰਾਵੋ, ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ, ਮਾਰਕੀਟ ਦੇ ਵਿੱਚ ਬਹੁਤ ਸਸਤੇ ਰੇਟਾਂ 'ਤੇ ਮੋਟਰਾਂ ਦੀਆਂ ਐਡਾਂ ਬਹੁਤ ਆ ਰਹੀਆਂ ਨੇ, ਤੁਸੀਂ ਆਮ ਦੇਖਦੇ ਹੋ। ਹਮੇਸ਼ਾ ਇਕੱਲਾ ਸਸਤੇ ਵੱਲ ਨਾ ਜਾਓ, ਕੁਆਲਿਟੀ ਵੀ ਲਗਵਾਓ। ਜੇ ਤੁਸੀਂ ਮੋਟਰ ਲਗਵਾਉਣੀ ਚਾਹੁੰਦੇ ਹੋ ਤਾਂ ਸਪੈਸ਼ਲ ਸੋਲਰ ਤਕਨੀਕ ਦੀ ਮੋਟਰ ਹੀ ਲਗਵਾਓ। ਆਮ ਮੋਟਰਾਂ ਆਪਾਂ ਜਿਹੜੀਆਂ ਹੈਗੀਆਂ ਐਗਰੀਕਲਚਰ ਮੋਟਰਾਂ ਤੋਂ ਬਚੋ, ਸਸਤੀਆਂ ਮੋਟਰਾਂ ਤੋਂ ਬਚੋ। ਜੇ ਤੁਸੀਂ ਖੇਤ ਦੇ ਵਿੱਚ ਵਧੀਆ ਮੋਟਰ ਲਗਵਾਉਣੀ ਆ ਤਾਂ ਹਮੇਸ਼ਾ ਯਾਦ ਰੱਖੋ ਡਿਜੀਟਲ ਸੋਲਰ ਭੀਖੀ।